ਆ ਲੈ ਲਾ।
ਚੱਕੋ, ਹਾਏ ਉਲਟ ਗਿਆ।
ਟਾਇਰ ਪਾਟ ਗਿਆ। ਆ ਦੇ ਤਾਂ
ਹੈਗਾ ਕੀ ਹੈ
ਉਹ
ਪਰਾਲੀ ਆ। ਕਹਿ ਲਈਏ ਕਿ ਪਿੰਡ ਦਾ ਜਿਹੜਾ ਨਾਮ ਜਾਣਿਆ ਜਾਂਦਾ ਉਹ ਹੈਗਾ ਜੀ ਜੈ ਮਾਂ ਭਮੇਸ਼ਵਰੀ ਮੰਦਿਰ। ਸਾਡਾ ਇੱਥੇ ਪਿੰਡ ਭਾਮ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਦੂਰ ਦਰਾਡੋਂ ਚੱਲ ਕੇ ਆਉਂਦੀਆਂ ਸੰਗਤਾਂ। ਤੇ ਇਹ ਆ ਜੀ ਇੱਧਰਲੇ ਪਾਸੇ ਸਾਹਮਣੇ ਆਹ ਇੱਧਰ ਹੈਗਾ ਜੀ ਭਮੇਸ਼ਵਰੀ ਮੰਦਿਰ, ਜਿਹੜਾ ਕਿ ਇੱਕ ਆ ਲਾਈਟ ਜੀ ਫੇ ਆ ਜਾਂਦੀ ਕਈ ਵੇਲੇ, ਆਹ ਸੈਟਿੰਗ ਜੇ ਵਾਲੀ ਕਦੀ ਕਿਤੇ ਆ ਜਾਂਦੀ ਆ। ਜੇ ਬੰਦ ਕਰਕੇ ਸਟਾਰਟ ਕਰੋ ਫੇਰ ਹਟ ਜਾਣੀ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਇਹਦਾ ਵੀ ਲਾਈਟ ਦਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨਾ ਗੱਡੀ ਦੇ ਜਿਹੜੇ ਕੰਬਲ ਆ ਡਿੱਗੀ ਵਾਲੇ ਸਾਈਡ ਵਾਲੇ, ਉੱਧਰਲੇ ਤੇ ਇੱਧਰਲਾ, ਇਹ ਦੋ ਹੀ ਕੱਢੇ ਹੋਏ ਸੀਗੇ, ਧੋਤੇ ਹੋਏ ਸੀ। ਇਹ ਆਪਾਂ ਹੁਣ ਕਰੀਏ ਫਿੱਟ। ਕੰਬਲ ਹੋ ਗਏ ਆ ਫਿੱਟ। ਬਾਕੀ ਜ਼ਰੂਰੀ ਆ ਨਾ ਆਹ ਆਇਲ ਪਾਣੀ ਚ ਨਹੀਂ ਆਪਾਂ। ਲਓ ਜੀ, ਆਇਲ ਪਾਣੀ ਹੋ ਗਿਆ ਆਪਣਾ ਚੈੱਕ ਗੱਡੀ ਦਾ ਤੇ ਆਪਾਂ ਮਾਰੀਏ ਹੁਣ ਸੈਲਫ, ਕਰੀਏ ਸਟਾਰਟ। ਵਾਹਿਗੁਰੂ ਸਭ ਦਾ ਭਲਾ ਕਰੀ। ਲਓ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਟਰ ਕਰ ਲਈਏ ਆਪਾਂ ਜ਼ੀਰੋ, ਠੀਕ ਹੈ ਜੀ। ਤੇ ਟਾਈਮ ਹੋ ਗਿਆ ਆਪਣਾ ਪੰਜ ਵੱਜ ਕੇ ਚੁਰੰਜਾ ਮਿੰਟ ਹੋ ਗਏ। ਤੇ ਲਓ ਜੀ, ਹੁਣ ਆਪਾਂ ਗੱਡੀ ਮਾੜਾ ਮਾੜਾ ਗੱਡੀ ਮਾਰੀਏ ਕੱਪੜਾ, ਕਿਉਂਕਿ ਬਾਹਰ ਮੀਂਹ ਪੈਣ ਡਿਆ ਜੀ। ਆ ਤੁਸੀਂ ਦੇਖ ਸਕਦੇ ਆ ਕਿਣੀਆਂ ਹਨਾ ਸ਼ੀਸ਼ੇ ਤੇ, ਤੇ ਮੀਂਹ ਸ਼ੁਰੂ ਹੋ ਗਿਆ ਆ। ਤੇ ਆਪਾਂ ਫਟਾਫਟ ਗੱਡੀ ਨੂੰ ਕਰ ਲਈਏ ਸਾਫ਼ ਸਫਾਈ ਗੱਡੀ ਦੀ ਕਰਕੇ, ਤੇ ਫਿਰ ਆਪਾਂ ਤਿਆਰ ਹੋ ਕੇ ਆਉਣਾ ਬਸ ਹੁਣ ਫਟਾਫਟ ਜਾ ਕੇ, ਤੇ ਫਿਰ ਚਾਲੇ ਪਾਉਣੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਜੀ ਸਾਰਿਆਂ ਦੀ। ਤੇ ਲਓ ਜੀ, ਮੀਂਹ ਪੈ ਰਿਹਾ ਆ ਤੇ ਸਾਢੇ ਛੇ ਹੋ ਗਏ ਆ ਜੀ ਸਵੇਰ ਦੇ। ਹਾਂਜੀ, ਲਓ ਜੀ, ਆਪਾਂ ਹੋ ਗਏ ਰੈਡੀ ਆ, ਹੋ ਕੇ ਆ ਗਏ ਆ ਜੀ। ਤੇ ਗੱਡੀ ਨੂੰ ਮਾਰੀ ਆ ਸੈਲਫ ਦੁਬਾਰਾ ਤੇ ਆਪਾਂ ਹੁਣ ਪਾਉਣੇ ਆ ਚਾਲੇ, ਕਿਉਂਕਿ ਅੱਜ ਜਾਣਾ ਬਰਨਾਲੇ ਵਾਲੀ ਸਾਈਡ। ਲਓ ਜੀ, ਮੀਂਹ ਤੇਜ਼ ਹੋਏ ਆ ਤੇ ਆਪਾਂ ਪਾ ਲਿਆ ਚਾਲੇ। ਸਾਡੇ ਪਿੰਡ ਦੀਆਂ ਗਲੀਆਂ ਤੇ ਆਪਾਂ ਹੁਣ ਸਵਾਰੀ ਲੈ ਲਈਏ ਨਾਲ। ਮੀਂਹ ਬਹੁਤ ਤੇਜ਼ ਆ, ਥੋੜ੍ਹਾ ਜਿਹਾ ਤਾਂ ਭਿੱਜੇ ਗਏ ਆ ਵੈਸੇ, ਕੋਈ ਚੱਕਰ ਨਹੀਂ। ਤੇ ਲਓ ਜੀ, ਇਹ ਸਾਡੇ ਪਿੰਡ ਭਾਮ ਦੀ ਮੇਨ ਮੰਦਰ ਨੂੰ, ਜਿਹਦੇ ਕਰਕੇ ਸਾਡਾ ਪਿੰਡ ਮਸ਼ਹੂਰ ਆ ਜੀ। ਕਹਿ ਲਈਏ ਕਿ ਪਿੰਡ ਦਾ ਜਿਹੜਾ ਨਾਮ ਜਾਣਿਆ ਜਾਂਦਾ ਉਹ ਹੈਗਾ ਜੀ ਜੈ ਮਾਂ ਭਮੇਸ਼ਵਰੀ ਮੰਦਿਰ। ਸਾਡਾ ਇੱਥੇ ਪਿੰਡ ਭਾਮ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਦੂਰ ਦਰਾਡੋਂ ਚੱਲ ਕੇ ਆਉਂਦੀਆਂ ਸੰਗਤਾਂ। ਤੇ ਇਹ ਆ ਜੀ ਇੱਧਰਲੇ ਪਾਸੇ ਸਾਹਮਣੇ ਆਹ ਇੱਧਰ ਹੈਗਾ ਜੀ ਭਮੇਸ਼ਵਰੀ ਮੰਦਿਰ, ਜਿਹੜਾ ਕਿ ਹੁਣ ਇਸ ਮਹੀਨੇ ਜੁਲਾਈ ਮਹੀਨੇ ਜਿਹੜਾ ਮੇਲਾ ਹੁੰਦਾ ਜੀ, ਉਨੱਤੀ, ਤੀਹ, ਇਕੱਤੀ, ਤਿੰਨ ਦਿਨ ਬਹੁਤ ਭਾਰੀ ਮੇਲਾ ਹੁੰਦਾ ਜੀ। ਸੰਗਤਾਂ ਬਹੁਤ ਦੂਰੋਂ ਚੱਲ ਕੇ ਆਉਂਦੀਆਂ ਤੇ ਆਪ ਸਭ ਨੂੰ ਵੀ ਖੁੱਲ੍ਹਾ ਸੱਦਾ ਹੈ, ਜੀ ਆਇਆਂ ਨੂੰ ਆਖਦੇ ਹਾਂ। ਤੇ ਲਓ ਜੀ, ਆਪਾਂ ਹੁਣ ਫਿਰ ਸਵਾਰੀ ਨੂੰ ਬਿਠਾ ਲਈਏ, ਬਾਕੀ ਮਿਲਦੇ ਹਾਂ। ਲਓ ਜੀ, ਸਵਾਰੀ ਨੂੰ ਬਿਠਾਲ ਕੇ ਤੇ ਆਪਾਂ ਅੱਗੇ ਵੱਲ ਵੱਧਦੇ ਗਏ ਹੌਲੀ ਹੌਲੀ। ਮੀਂਹ ਪੈਂਦਾ ਹੀ ਰਿਹਾ ਜੀ ਰਸਤੇ ਵਿੱਚ ਤੇ ਮੌਸਮ ਸਾਰੇ ਪਾਸੇ ਬੱਦਲਬਾਜੀ ਹੋਈ ਹੋ ਸੀਗੀ ਤੇ ਤੁਹਾਨੂੰ ਪਤਾ ਹੀ ਹੈ ਜੀ, ਮੀਂਹ ਅੱਜ ਜਿਹੜਾ ਸਵੇਰ ਦਾ ਹੀ ਪੈਂਦਾ ਰਿਹਾ। ਲਓ ਹੌਲੀ ਹੌਲੀ ਅਸੀਂ ਪਹੁੰਚੇ ਫਗਵਾੜੇ ਬਾਈਪਾਸ ਐਚ ਪੀ ਪੰਪ 'ਤੇ ਤੇ ਉੱਥੇ ਪਵਾਇਆ ਜੀ ਐਨਰਜੀ ਡਰਿੰਕ, ਯਾਨੀ ਕਿ ਗੱਡੀ ਦੇ ਵਿੱਚ ਡੀਜ਼ਲ, ਤੇ ਡੀਜ਼ਲ ਪਵਾ ਕੇ ਅਸੀਂ ਗਾਹਾਂ ਵੱਲ ਚਾਲੇ ਪਾਏ ਤੇ ਅਸੀਂ ਪਹੁੰਚੇ ਫਗਵਾੜਾ। ਫਗਵਾੜੇ ਦੇ ਥੱਲੇ ਪੁਲ ਦੇ ਵਿੱਚੋਂ ਘੁਮਾ ਕੇ ਥੱਲਿਓਂ ਤੇ ਆਪਾਂ ਪਹੁੰਚ ਗਏ ਫਿਰ ਸਿੱਧਾ ਹੀ ਜੰਡਿਆਲਾ। ਜੰਡਿਆਲੇ ਤੋਂ ਅਸੀਂ ਵਾਇਆ ਨਕੋਦਰ, ਸ਼ਾਹਕੋਟ, ਮਲਸੀਆਂ, ਧਰਮਕੋਟ। ਤੇ ਇੱਥੋਂ ਆ ਲਓ ਜੀ, ਇੱਥੇ ਆ ਕੇ ਮੀਂਹ ਮੀਂਹ ਹੋ ਗਿਆ ਤੇਜ਼। ਇਹ ਨਕੋਦਰ ਦੇ ਨੇੜੇ ਆ ਕੇ ਪੰਪ ਆ ਜੀ ਤੇ ਇੱਥੇ ਮੀਂਹ ਹੋਇਆ ਸੀਗਾ ਫੁੱਲ ਤੇਜ਼, ਫੁੱਲ ਵਾਈਪਰ ਚੱਲਦੇ ਸੀਗੇ। ਤੇ ਲਓ ਜੀ, ਆਪਾਂ ਹੁਣ ਪਹੁੰਚੇ ਹਾਂ ਜੀ ਧਰਮਕੋਟ, ਜਿਹੜਾ ਆਪਾਂ ਪਹੁੰਚ ਗਏ ਹਾਂ ਜੀ ਤੇ ਹੌਲੀ ਹੌਲੀ ਅੱਗੇ ਵੱਲ ਵੱਧਦੇ ਗਏ ਤੇ ਇੱਧਰ ਵੀ ਸਾਰਾ ਮੌਸਮ ਜਿਹੜਾ ਹੈ ਬੱਦਲਬਾਜੀ ਰਹੀ ਪੂਰੀ ਤੇ ਮੀਂਹ ਦਾ ਮਾਹੌਲ ਬਣਿਆ ਰਿਹਾ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਮੋਗਾ ਬਾਈਪਾਸ। ਆਪਾਂ ਇੱਥੋਂ ਹੋ ਗਏ ਖੱਬੇ ਨੂੰ। ਇਹ ਜਿਹੜੀ ਹੈ ਸਿੱਧੀ ਰੋਡ ਜਾਂਦੀ ਹੈ ਜੀ ਇੱਥੋਂ ਖੱਬੇ ਨੂੰ ਜਿਹੜੀ ਹੈ ਬਰਨਾਲੇ ਨੂੰ। ਠੀਕ ਹੈ ਜੀ, ਹੌਲੀ ਹੌਲੀ ਆਪਾਂ ਚੱਲਦੇ ਰਹੇ ਬੜੇ ਆਰਾਮ ਦੇ ਨਾਲ। ਲਓ ਜੀ, ਸਾਹਮਣੇ ਆ ਗਿਆ ਬਾਈਪਾਸ ਤੇ ਇਹ ਸਿੱਧਾ ਹੀ ਸਿੱਧਾ ਹੀ ਰੋਡ ਜਿਹੜਾ ਜੀ ਬਰਨਾਲੇ ਨੂੰ ਜਾਂਦਾ ਜੀ। ਲਓ ਜੀ, ਇੱਥੋਂ ਸਾਨੂੰ ਥੋੜ੍ਹਾ ਜਿਹਾ ਡਾਊਟ ਇਹ ਸੀਗਾ, ਇੱਥੋਂ ਅਸੀਂ ਪੁੱਛਿਆ ਤੇ ਉਹ ਕਹਿੰਦੇ ਵੀ ਇੱਧਰੋਂ ਖੱਬੇ ਮੁੜ ਕੇ ਗਾਹਾਂ ਪਿੱਛੇ ਨੂੰ ਆ, ਗਾਹਾਂ ਆ ਗਿਆ ਬਰਨਾਲਾ ਸ਼ਹਿਰ। ਤੇ ਆਪਾਂ ਬਰਨਾਲੇ ਤੋਂ ਪਿੱਛੇ ਮੁੜਨਾ ਥੋੜ੍ਹਾ ਜਿਹਾ ਭਦੌੜ ਵੱਲ ਨੂੰ ਤੇ ਆਹ ਪੁਲ ਬਣਦਾ ਪਿਆ। ਲਓ ਜੀ, ਬਰਨਾਲੇ ਤੋਂ ਪਹਿਲਾਂ ਇਹ ਢਾਬਾ ਆਉਂਦਾ ਜੀ, ਗੋਲਡਨ ਸਟਾਰ ਪੰਜਾਬੀ ਵੈਸ਼ਨੋ ਢਾਬਾ। ਦਸ ਪੌਣੇ ਦਸ ਦਾ ਟਾਈਮ ਹੋ ਗਿਆ ਜੀ ਤੇ ਅਸੀਂ ਲਿਆਂਦੀ ਸੀਗੇ ਪਰੌਂਠੇ ਨਾਲ ਛਕਾਂਗੇ ਨਾਲ ਪਰੌਂਠੇ ਢਾਬੇ 'ਤੇ ਬੈਠ ਕੇ। ਲੋਕੇਸ਼ਨ ਤੁਸੀਂ ਚੈੱਕ ਕਰੋ। ਲਓ ਜੀ, ਪਰੌਂਠੇ ਰੋਟੀ ਪਾਣੀ ਛਕ ਕੇ ਤੇ ਆਪਾਂ ਲਿਆ ਚਾਹ ਦਾ ਕੱਪ। ਚਾਹ ਅਸੀਂ ਲੈ ਕੇ ਝੁੱਲਾ ਜਿਹਨੂੰ ਕਹਿੰਦੇ ਹੁੰਦੇ ਪੀਂਘ, ਤੇ ਉੱਥੇ ਬੈਠ ਕੇ ਇਹਦਾ ਇੱਕ ਇੱਕ ਘੁੱਟ ਕਰਕੇ ਪੀਤੀ ਚਾਹ ਤੇ ਆ ਗਿਆ ਸਵਾਦ, ਕਿਉਂਕਿ ਬਾਕੀ ਉੱਧਰ ਰੋਟੀ ਪਾਣੀ ਛਕ ਰਹੇ ਸੀ, ਇਸ ਕਰਕੇ ਚਲੋ ਅਸੀਂ ਵੀ ਚਾਹ ਛਕ ਲੈਂਦੇ ਜਦ ਤੱਕ। ਹਾਂਜੀ, ਲਓ ਜੀ, ਹੁਣ ਜਾ ਕੇ ਆਪਾਂ ਪਹੁੰਚੇ ਆ ਜੀ ਬਰਨਾਲੇ ਤੋਂ ਭਦੌੜ ਵਾਲੀ ਸਾਈਡ ਤੇ ਆ ਜੀ, ਤੇ ਉੱਧਰ ਨੂੰ ਅਸੀਂ ਆਏ ਆ। ਇਸ ਟਾਈਮ ਵੱਜ ਗਏ ਆ ਜੀ ਦਸ ਵੱਜ ਕੇ ਬਵੰਜਾ ਮਿੰਟ ਹੋ ਗਏ ਆ, ਮਤਲਬ ਕਹਿਣ ਦਾ ਗਿਆਰਾਂ ਹੀ ਵੱਜ ਗਏ ਆ। ਤੇ ਰਸਤੇ 'ਚ ਰੋਟੀ ਪਾਣੀ ਖਾਧਾ ਸੀ, ਉੱਥੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਬਾਕੀ ਚਲੋ ਕਾਫੀ ਦੂਰ ਸੀਗਾ, ਮੈਨੂੰ ਲੱਗਦਾ ਵੀ ਇੱਕ ਸੌ ਇੱਕ ਸੌ ਅੱਸੀ ਕਿਲੋਮੀਟਰ ਚੱਲ ਗਈ ਗੱਡੀ ਇੱਕ ਸਾਈਡ। ਇੱਕ ਆ ਲਾਈਟ ਜੀ ਫੇਰ ਆ ਜਾਂਦੀ ਕਈ ਵੇਲੇ, ਆਹ ਸੈਟਿੰਗ ਜਿਹੀ ਵਾਲੀ ਕਦੀ ਕਿਤੇ ਆ ਜਾਂਦੀ ਆ, ਜੇ ਬੰਦ ਕਰਕੇ ਸਟਾਰਟ ਕਰੋ ਫੇਰ ਹਟ ਜਾਣੀ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਇਹਦਾ ਵੀ ਲਾਈਟ ਦਾ। ਇੱਕ ਆਪਾਂ ਨਾ ਐਚ ਪੀ ਪੰਪ ਤੋਂ ਤੇਲ ਪਵਾਇਆ ਸੀ ਉੱਥੇ ਫਗਵਾੜਾ ਬਾਈਪਾਸ 'ਤੇ, ਅਤੇ ਉੱਥੇ ਵੀ ਥੋੜ੍ਹਾ ਜਿਹਾ ਚੱਕਰ ਜਿਹਾ ਪੈ ਗਿਆ। ਦੇਖੋ ਜਿੱਦਾਂ ਪੰਦਰਾਂ ਸੌ ਦਾ ਮੈਂ ਤੇਲ ਪਵਾਇਆ ਅਤੇ ਕਿੰਨਾ ਪਿਆ ਸੀਗਾ ਇਹ ਪੰਦਰਾਂ ਸੌ ਦਾ ਸਤਾਰਾਂ ਲੀਟਰ ਹੈ ਨਾ। ਅਤੇ ਸੂਈ ਜਿਹੜੀ ਆ ਹਿੱਲੀ ਨਹੀਂ ਸੀਗੀ, ਸੂਈ ਥੱਲੇ ਨੂੰ ਰਹਿ ਗਈ। ਮੈਂ ਦੁਬਾਰਾ ਉਹਦੇ ਕੋਲ ਗਿਆ, ਮੈਂ ਕਿਹਾ ਬਾਈ ਤੇਰੀ ਸੂਈ ਤਾਂ ਹਿੱਲੀ ਨਹੀਂ ਹੈਗੀ, ਤੇਲ ਤੂਲ ਦਾ ਕੀ ਚੱਕਰ ਪਿਆ? ਤਾਂ ਉਹ ਕਹਿੰਦਾ ਭਾਜੀ ਤੁਹਾਨੂੰ ਪਰਚੀ ਕੱਢ ਦਿੰਦੇ ਹਾਂ। ਫਿਰ ਉਹਨੇ ਪਰਚੀ ਕੱਢ ਕੇ ਦਿੱਤੀ। ਉੱਦਾਂ ਵੈਸੇ ਮੀਟਰ ਦੀ ਕੋਈ ਸੂਈ ਕਈ ਵੇਲੇ ਖੜ੍ਹ ਖੁੜ ਗਈ ਸੀ। ਮੈਂ ਵੀ ਮੈਂ ਕਿਹਾ ਪੰਦਰਾਂ ਸੌ ਦਾ ਤੇਲ ਪਵਾਇਆ ਕਿੱਧਰ ਗਿਆ, ਅਤੇ ਥੋੜ੍ਹਾ ਇਹ ਵੀ ਚੱਕਰ ਜਿਹਾ ਪੈ ਗਿਆ ਸੀਗਾ। ਫਿਰ ਹੋ ਗਏ ਠੀਕ ਸੂਈ। ਕਿ ਹੁਣ ਕਰਦੇ ਹਾਂ ਆਪਾਂ ਵੇਟ, ਕਿਉਂਕਿ ਹੁਣ ਹਲੇ ਪਹੁੰਚੇ ਹਾਂ ਅਤੇ ਇੱਥੇ ਲੱਗ ਜਾਣਾ ਥੋੜ੍ਹਾ ਜਿਹਾ ਟਾਈਮ, ਅਤੇ ਆਪਾਂ ਵੀ ਥੋੜ੍ਹੀ ਜਿਹੀ ਹੁਣ ਰੈਸਟ ਕਰ ਲਈਏ। ਅਤੇ ਤੁਰਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ, ਤਿੰਨ ਕੁ ਘੰਟਿਆਂ ਦੇ ਹੋ ਗਿਆ ਉੱਪਰ। ਅਤੇ ਸੱਤ ਕੁ ਪੌਣੇ ਸੱਤ ਕੁ ਵਜੇ ਮੈਨੂੰ ਲੱਗਦਾ ਸੀ, ਸਾਢੇ ਛੇ ਤੋਂ ਉੱਪਰ ਤੁਰੇ ਸੀਗੇ, ਪੌਣੇ ਕੁ ਸੱਤ ਵਜੇ, ਸੱਤ ਕੁ ਵਜੇ ਦੇ ਕਰੀਬ ਤੁਰੇ ਸੀਗੇ, ਮੀਂਹ ਪੈਂਦਾ ਸੀ। ਅਤੇ ਇੱਧਰ ਨੂੰ ਤਾਂ ਕੋਈ ਹੁਣ ਮੀਂਹ ਵੀ ਹੈ ਨਹੀਂ, ਮੌਸਮ ਉੱਦਾਂ ਸਾਰੇ ਪਾਸੇ ਬੱਦਲ ਆ ਜੀ, ਜਿੱਧਰ ਨੂੰ ਮਰਜ਼ੀ ਦੇਖ ਲਓ ਸਾਰੇ ਪਾਸੇ ਇਹੀ ਹਾਲ ਆ, ਬੱਦਲਬਾਜੀ ਆ। ਦੇਖੋ ਬਾਕੀ ਕੀ ਬਣਦਾ। ਲਓ ਜੀ, ਸਵਾਰੀ ਗਈ ਸੀਗੀ ਆ ਵਾਪਸੀ ਅਤੇ ਆਪਾਂ ਪਾ ਲਏ ਪਿੰਡ ਵੱਲ ਨੂੰ ਚੱਲ ਜੀ। ਅਸੀਂ ਪਹੁੰਚੇ ਸੀਗੇ ਭਦੌੜ ਸ਼ਹਿਰ ਅਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਮੋਗਾ ਬਾਈਪਾਸ, ਇਹ ਜਿਹੜਾ ਬਰਨਾਲੇ ਤੋਂ ਮੋਗਾ ਰੋਡ ਹੈ ਜੀ। ਗਾਹਾਂ ਜਾ ਕੇ ਚੌਂਕ ਆ ਜਾਂਦਾ ਜੀ। ਸਾਡੇ ਖੱਬੇ ਹੱਥ ਨੂੰ ਜਿਹੜਾ ਮੋਗੇ ਨੂੰ ਅਤੇ ਸੱਜੇ ਹੱਥ ਜਿਹੜਾ ਲੁਧਿਆਣਾ। ਲਓ ਜੀ, ਧਰਮਕੋਟ ਪਹੁੰਚੇ ਤਾਂ ਇੱਥੇ ਹੋ ਢਾਬਾ ਸੀਗਾ, ਢਾਬੇ 'ਤੇ ਰੁਕੇ ਹਾਂ ਅਤੇ ਗੁੜ ਵਾਲੀ ਚਾਹ ਜਿਹੜੀ ਆ ਇੱਥੇ ਪੀਣ ਲੱਗੇ ਹਾਂ। ਲਓ ਜੀ, ਅਸੀਂ ਕਿਹਾ ਵੀ ਜਦੋਂ ਟਾਇਰਾਂ ਨੂੰ ਵੀ ਸਾਹ ਆ ਜਾਊਗਾ ਅਤੇ ਆਪਾਂ ਵੀ ਘੁੱਟ ਚਾਹ ਪੀ ਲਈਏ, ਕਿਉਂਕਿ ਇੱਥੇ ਦੀ ਗੁੜ ਵਾਲੀ ਚਾਹ ਸੀਗੀ ਬਿਲਕੁਲ ਸਪੈਸ਼ਲ। ਲਓ ਜੀ, ਗੁੜ ਵਾਲੀ ਚਾਹ ਪੀ ਕੇ ਤੁਹਾਨੂੰ ਨਾਲ ਨਜ਼ਾਰਾ ਜਿਹਾ ਆ ਗਿਆ। ਬੜੀ ਘੈਂਟ ਚਾਹ ਬਣਾਈ ਸੀ ਬਾਈ ਹੁਣਾਂ ਨੇ, ਆਪਣੇ ਮਤਲਬ ਦੀ ਸੀ ਚਾਹ। ਟਾਈਮ ਜਿਹਾ ਹੋਇਆ ਸੀ ਚਾਹ ਦਾ, ਸੁਸਤੀ ਜਿਹੀ ਪੈਂਦੀ ਸੀ, ਮੈਂ ਕਿਹਾ ਚਲੋ ਚਾਹ ਪੀਂਦੇ ਹਾਂ ਘੁੱਟ ਕੁ।
ਨਜ਼ਾਰਾ ਆ ਗਿਆ।
ਚੱਕੋ, ਹਾਏ ਉਲਟ ਗਿਆ। ਟਾਇਰ ਪਾਟ ਗਿਆ।
ਆ ਦੇ ਤਾਂ ਮੂਹਰੇ।
ਹੈਗਾ ਕੀ ਹੈ ਦੇ?
ਪਰਾਲੀ ਆ। ਲੋ ਜੀ, ਸਾਹਮਣੇ ਤੁਸੀਂ ਦੇਖ ਸਕਦੇ ਆ ਜੀ, ਪਹੁੰਚ ਗਏ ਆਪਣੇ ਏਰੀਏ ਦੇ ਵਿੱਚ, ਜਾਣੀ ਕਿ ਫਗਵਾੜੇ ਸ਼ਹਿਰ ਦੇ ਵਿੱਚ। ਤੇ ਇੱਥੋਂ ਹੋ ਗਏ ਆਪਾਂ ਖੱਬੇ ਨੂੰ, ਕਿਉਂਕਿ ਆਪਾਂ ਪਾਲੇ ਇੱਥੋਂ ਆਪਣੇ ਪਿੰਡ ਵੱਲ ਨੂੰ ਚਾਲੇ। ਹਾਂਜੀ, ਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਪਿੰਡ ਪਾਮ ਤੇ ਸਵਾਰੀ ਨੂੰ ਲਾ ਕੇ ਤੇ ਜਿਹੜਾ ਆਪਾਂ ਹੁਣ ਗੱਡੀ ਲੱਗੇ ਆ ਖੜੀ ਕਰਨ, ਕਿਉਂਕਿ ਟਾਈਮ ਲੱਗ ਗਿਆ ਜ਼ਿਆਦਾ, ਰਸਤੇ 'ਚ ਰੁਕੇ ਕਈ ਥਾਵਾਂ ਤੇ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਗਏ ਆ। ਤੇ ਬਾਕੀ ਲੋ ਬਹੁਤ ਵਧੀਆ ਸਫ਼ਰ ਰਿਹਾ ਆਪਣਾ। ਤੇ ਬਾਕੀ ਜਿਉਂਦੇ ਵਸਦੇ ਰਹੋ ਜੀ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ ਜੀ। ਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।